ਅਜਨਾਲਾ ਸ਼ਹਿਰ ਅੰਦਰ ਖੁੱਲ੍ਹੇਆਮ ਗੁੰਡਾਗਰਦੀ ਦੇ ਨੰਗੇ ਨਾਚ ਦੀ ਇੱਕ ਭਿਆਨਕ ਘਟਨਾ ਸਾਹਮਣੇ ਆਈ ਹੈ, ਜਿਸ ਨੇ ਪੂਰੇ ਇਲਾਕੇ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਨੌਜਵਾਨਾਂ ਦੇ ਉੱਤੇ ਇੱਕ ਨੌਜਵਾਨ ਦੇ ਵੱਲੋਂ ਬੇਰਹਿਮੀ ਦੇ ਨਾਲ ਸ਼ਰੇਆਮ ਲੋਹੇ ਦੀ ਰਾੜ ਦੇ ਨਾਲ ਹਮਲਾ ਕੀਤਾ ਗਿਆ, ਜਿਸ ਨਾਲ ਦੋਵੇਂ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਪੁਰਾਣੀ ਰੰਜਿਸ਼ ਦੇ ਚਲਦੇ ਇਹ ਲੜਾਈ ਝਗੜਾ ਹੋਇਆ ਹੈ। ਹਮਲੇ ਦੌਰਾਨ ਇੱਕ ਨੌਜਵਾਨ ਦੇ ਸਿਰ ਤੇ ਇੰਨੀ ਜ਼ੋਰ ਦੇ ਨਾਲ ਵਾਰ ਕੀਤਾ ਗਿਆ, ਜਿਸ ਕਾਰਨ ਉਹ ਮੌਕੇ ਤੇ ਹੀ ਸੜਕ ਤੇ ਡਿੱਗ ਪਿਆ। ਲੋਕਾਂ ਨੇ ਤੁਰੰਤ ਉਸ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਪਹੁੰਚਾਇਆ। ਡਾਕਟਰਾਂ ਦੇ ਮੁਤਾਬਕ ਸਿਰ ਵਿੱਚ ਜ਼ਿਆਦਾ ਸੱਟਾਂ ਕਾਰਨ ਜ਼ਖਮੀ ਨੌਜਵਾਨ ਦੀ ਹਾਲਤ ਨਾਜ਼ੁਕ ਹੈ ਅਤੇ ਉਹ ਇਸ ਵੇਲੇ ਹੋਸ਼ ਵਿੱਚ ਨਹੀਂ ਆ ਰਿਹਾ। ਦੂਜਾ ਨੌਜਵਾਨ ਵੀ ਜ਼ਖਮੀ ਦੱਸਿਆ ਜਾ ਰਿਹਾ ਹੈ, ਉਸ ਦੀ ਵੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਮੇਰਾ ਨਾਂ ਜੀ ਗੁਰਮੀਤ ਸਿੰਘ ਹੈ ਜੀ। ਮੇਰੇ ਬੇਟੇ ਦਾ ਨਾਮ ਪਰਮਜੀਤ ਸਿੰਘ ਆ। ਇਹਨਾਂ ਦੇ ਮਤਲਬ ਵੀ ਸਾਡਾ ਵਾਰਡ ਨੰਬਰ ਪੰਜ ਆ, ਉੱਥੇ ਇਹਨਾਂ ਨੇ ਵੀ ਮਕਾਨ ਲਿਆ ਸੀਗਾ ਤੇ ਇਹ ਮਤਲਬ ਕੁੜੀਆਂ ਕੜੀਆਂ ਧੰਦਾ ਧੁੰਦਾ ਕਰਦੇ। ਇਹ ਮੁੜ ਕੇ ਇੱਥੋਂ ਇਹਨਾਂ ਸਾਰੇ ਮਹੱਲੇ ਕੋਲ ਅਸੀਂ ਵੀ ਡੱਕਿਆ ਡੁੱਕਿਆ ਤੇ ਇਹਨਾਂ ਸਾਨੂੰ ਧਿਆਨ ਦੇ ਵਿੱਚ ਰੱਖਿਆ ਗਾੜੀ। ਇਹਨਾਂ ਨੇ ਮੁੜ ਕੇ ਫਿਰ ਖੋਰ ਉਹ ਰੱਖੀ, ਉਹਦਾ ਕਰਕੇ ਇਹ ਬਾਜ਼ਾਰ ਗਿਆ ਬੇਟਾ ਸਾਡਾ, ਆਉਣ ਲੱਗਿਆ ਇਹ ਉਹਦੇ ਗਲ ਪੈ ਗਏ ਆ ਆਵਾਜ਼ ਮਾਰ ਕੇ ਤੇ ਗਲ ਪਏ ਤੇ ਉਹਨੇ ਵੀ ਗਾੜੀ ਕੁਝ ਨਹੀਂ, ਨਾ ਕੁਝ ਉਹਦੇ ਹੱਥ 'ਚ ਆ ਨਾ ਕੋਈ ਵੀ ਆ। ਇਹਨਾਂ ਉਹਦੇ ਰਾੜ ਮਾਰ ਦਿੱਤੀ ਦੁਕਾਨ ਆਪਣੇ ਘਰ ਤੋਂ ਲਿਆ ਕੇ ਤੇ ਇਹਦੇ ਸੱਟ ਲੱਗ ਗਈ। ਇਹ ਬੇਟਾ ਮੇਰਾ ਸੀਰੀਅਸ ਆ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਰਾੜ ਕਿਹੜੀ ਮਾਰੀ ਇਹਨੇ ਕੋਈ ਦੱਸ?
ਰਾੜ ਰਾੜ ਲੋਹੇ ਦੀ ਰਾੜ ਆ, ਆ ਗੇਟ ਗੂਟ ਬੰਦ ਕਰਨਾ।
ਅੱਛਾ ਜੀ।
ਹਾਂਜੀ।
ਹੁਣ ਕੀ ਹਾਲਾਤ ਨੇ ਬੇਟੇ ਦੇ?
ਬੇਟੇ ਸੀਰੀਅਸ ਹੈ ਜੀ, ਉਹ ਨਹੀਂ ਕੁੰਦਾ ਬੋਲਦਾ ਤੇ ਹਸਪਤਾਲ 'ਚ ਜਵਾਬ ਮਿਲ ਗਿਆ।
ਦੋ ਦਿਨਾਂ ਹਸਪਤਾਲਾਂ 'ਚ ਜਵਾਬ ਮਿਲ ਗਿਆ।
ਪਹਿਲਾਂ ਗੁਲਾਟੀ ਦੇ ਹਸਪਤਾਲ ਖੜਿਆ, ਫਿਰ ਸਰਕਾਰੀ ਲਿਆਂਦਾ, ਸਰਕਾਰੀ ਤੋਂ ਵੀ ਉਹਨਾਂ ਰੈਫਰ ਕਰਤਾ। ਫਿਰ ਕਹਿੰਦੇ ਵੀ ਆਪਣੇ ਬੇਟੇ ਦਾ ਇਲਾਜ ਕਰਾਓ, ਇਹਨੂੰ ਬਚਾਓ। ਫਿਰ ਅਸੀਂ ਇੱਥੇ ਸ਼ਹਿਰ, ਹਾਂਜੀ, ਇੱਥੇ ਲੈ
ਅਸੀਂ ਸ਼ਹਿਰ ਦੋ ਦਿਨਾਂ ਹਸਪਤਾਲਾਂ 'ਚ ਖੜੇ ਹਾਂ। ਮੌਕੇ ਤੇ ਐਸਐਚਓ ਸਾਹਿਬ ਆਏ ਆ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਨਸਾਫ ਦੀ ਮੰਗ ਕਰਦੇ ਹਾਂ ਵੀ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਹਾਂਜੀ। ਸੰਦੀਪ ਸਿੰਘ ਮੇਰਾ ਨਾਂ ਜੀ, ਮੈਂ ਬ੍ਰਦਰ ਆ ਉਹਦਾ ਪਰਮਜੀਤ ਦਾ। ਤੇ ਇਹ ਬਾਜ਼ਾਰ ਗਏ ਬੱਚੇ ਦੇ ਨਾਲ, ਇਹਨਾਂ ਆਵਾਜ਼ ਦੇ ਕੇ ਉਹਨਾਂ ਰਾੜ ਮਾਰੀ ਇਹਦੇ ਸਿਰ 'ਚ ਬਹੁਤ ਜ਼ਿਆਦੀ, ਤੇ ਉਹਦੀ ਮੰਮੀ ਵੀ ਪਈ ਆ ਨਾਲ, ਉਹਦਾ ਪਿਓ ਵੀ ਪਿਆ ਮੁੰਡੇ ਦਾ, ਉਹਦਾ ਨਾਂ ਹੈਗਾ ਵਾ ਮੁੱਲ- ਇਹਨਾਂ ਦਾ ਪੁਰਾਣਾ ਕੋਈ ਕੰਮ ਹੈਗਾ ਹੈ, ਗਲਤ ਮਾਰ ਕਰਦੇ ਸਾਡੇ ਮਹੱਲੇ 'ਚ, ਸਾਰੇ ਮਹੱਲੇ ਨੇ ਡੱਕਿਆ ਸੀ ਇਹਨਾਂ ਨੂੰ।
ਕੀ ਕੀ ਕਾਰਨ ਕੀ, ਕਿਉਂ ਮਾਰੀ ਰਾੜ ਇਹਨਾਂ ਨੇ?
ਤੇ ਇਹ ਬਹੁਤ ਗਲਤ ਕੰਮ ਕਰਦਾ ਸੀ ਤੇ ਇਹ ਹਟਦਾ ਹੀ ਨਹੀਂ ਸੀ। ਇਹਨੂੰ ਕਿੰਨੀ ਵਾਰੀ ਕਿਹਾ ਸੀ ਤੇ ਫਿਰ ਇਹਨੇ ਮਹੱਲੇ 'ਚੋਂ ਸਾਡੇ 'ਚੋਂ ਥਾਂ ਵੇਚਤਾ ਸੀ ਤੇ ਫਿਰ ਇਹ ਰੰਜਿਸ਼ ਰੱਖਦਾ ਸੀ ਸਾਡੇ ਨਾਲ ਮਾੜੀ ਮੋਟੀ ਕੋਈ ਵੇਖਦਾ ਸੀ ਪਹਿਲਾਂ ਵੀ, ਤੇ ਅਸੀਂ ਉਦੋਂ ਗੌਰ ਹੀ ਨਹੀਂ ਕੀਤਾ ਇਹਦੇ ਨਾਲ। ਤੇ ਸਾਡਾ ਬੱਚਾ ਵੀ ਨਾਲ ਹੀ ਨਿੱਕਾ, ਤੇ ਸਾਡੇ ਘਰ ਦੇ ਵੀ ਗਾੜੀ ਸੈਲ ਕਰਨ ਗਏ ਸੀ ਤੇ ਉੱਧਰ ਵੀ ਅਸੀਂ ਮਗਰ ਮੁੰਡਾ ਵੇਖਣ ਗਏ ਸਾਰੇ ਪਰਿਵਾਰ ਨੂੰ, ਤੇ ਇਹਨੇ ਬਹੁਤ ਜ਼ਿਆਦਾ ਧੱਕਾ ਕੀਤਾ। ਅਸੀਂ ਤੇ ਅਸੀਂ ਨਾਲੇ ਵੀ ਦਾਖਲ ਕਰਾਇਆ ਸੀ ਤੇ ਨਹੀਂ ਉੱਥੋਂ ਵੀ ਜਵਾਬ ਮਿਲਿਆ, ਤੇ ਅਸੀਂ ਬੜੇ ਇੱਥੇ ਹਸਪਤਾਲਾਂ 'ਚ ਵੀ ਦਿਖਾਇਆ ਤੇ ਉਹਨਾਂ ਵੀ ਆਖਿਆ ਵੀ ਨਹੀਂ, ਇਹ ਤਾਂ ਸੀਰੀਅਸ ਹੈ, ਕਿਤੇ ਚੰਗੇ ਹਸਪੀਟਲ 'ਚ ਲੈ ਜਾਓ, ਬਹੁਤ ਵਧੀਆ।
ਚੰਗੀ ਗੱਲ ਜੋ। ਤੇ ਅਸੀਂ ਉੱਥੇ ਵੀ ਸਾਰੇ ਵਿਖਾਇਆ ਤੇ ਕਰਨ ਨੇ ਰਾੜ ਮਾਰੀ ਆ ਤੇ ਦੂਜਾ ਅਰਜੁਨ ਜਿਹੜਾ ਵਾ ਉਹਨੇ ਮਗਰੋਂ ਹਥੌੜਾ ਫੜਿਆ ਸੀ ਤੇ ਦੂਜੇ ਮੁੰਡੇ ਤੇ ਵੀ ਵਾਹਵਾ ਸੱਟਾਂ ਲਾਈਆਂ ਇਹਨਾਂ ਨੇ। ਇੱਕ ਹੋਰ ਸੀ ਸਾਜਨ ਵੀਰ, ਉਹ ਵੀ ਨਾਲ ਹੀ ਤੇ ਉਹ- ਉਹਦੇ ਵੀ ਵਾਹਵਾ ਸੱਟਾਂ ਲਾਈਆਂ, ਉਹ ਤੇ ਗੁਰੂ ਨਾਨਕ ਹਸਪੀਟਲ ਦਾਖਲ ਆ ਤੇ ਉਹਦੇ ਵੀ ਪਰਿਵਾਰ ਉਹੋ ਜਿਹਾ ਘਰੋਂ ਬਹੁਤ ਮਾਤੜ ਆ।
ਕੀ ਮੰਗ ਕਰਦੇ ਜੋ?
ਅਸੀਂ ਮੰਗ ਇਹ ਕਰਦੇ ਹਾਂ ਪ੍ਰਸ਼ਾਸਨ ਕੋਲ ਵੀ ਸਾਡੀ ਜੋ ਵੀ ਸੁਣਵਾਈ ਆ ਸਖਤ ਤੋਂ ਸਖਤ ਇਹਨਾਂ ਤੇ ਕੀਤੀ ਜਾਵੇ ਕਾਰਵਾਈ, ਇਹਦੀ ਮੰਮੀ ਤੇ ਵੀ, ਇਹਦੇ ਫਾਦਰ ਸਾਹਿਬ ਤੇ ਵੀ।
ਕੋਈ ਸੀਸੀਟੀਵੀ ਹੈਗੀ ਇਹਦੀ?
ਹਾਂਜੀ, ਇਹਦੀ ਸੀਟੀਸੀ ਸਾਡੇ ਕੋਲ ਸਾਰੀਆਂ ਖਬਰਾਂ ਹੈਗੀਆਂ, ਸਾਰੀਆਂ ਫੋਟੋਆਂ ਹੈਗੀਆਂ ਇਹਨਾਂ ਦੀਆਂ, ਜੋ ਵੀ ਇਹਨਾਂ ਦੇ ਹੈਗਾ ਸਾਰਾ ਉੱਥੋਂ ਜੋ ਵੀ ਲਾਗੋਂ ਦੁਕਾਨਾਂ।
ਇਹਨਾਂ ਦੀ ਦੁਕਾਨ 'ਚ ਵੀ ਕੈਮਰੇ ਲੱਗੇ ਆ?
ਇਹਨਾਂ ਦੀ ਦੁਕਾਨ 'ਚ ਵੀ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੀ ਦੁਕਾਨ ਤੋਂ ਹੀ ਸਾਰੇ ਕੈਮਰੇ ਦੀ ਸੀਟੀਸੀ ਕਢਾਈ ਜਾਵੇ। ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲ।
ਇਹ ਪਰਸੋਂ ਰਾਤ ਦੀ ਘਟਨਾ ਵਾ ਜੀ। ਮੈਂ ਉਦੋਂ ਪੈਟਰੋਲਿੰਗ ਤੇ ਹੀ ਸੀਗਾ ਰਾਤ ਸਾਢੇ ਨੌ ਵਜੇ ਦੇ ਕਰੀਬ, ਤੇ ਜਦੋਂ ਬੰਦੇ ਇਕੱਠੇ ਹੋਏ ਸੀ ਮੈਂ ਉਸੇ ਵੇਲੇ ਤੁਰੰਤ ਮੌਕੇ ਤੇ ਪਹੁੰਚ ਗਿਆ ਸੀਗਾ ਤੇ ਉਦੋਂ ਅਸੀਂ ਉਹਨੂੰ ਫਟਾਫਟ ਪਹਿਲਾਂ ਇੱਥੇ ਸੀ ਜ਼ੋਨ ਹਸਪੀਟਲ ਭੇਜਿਆ ਸੀਗਾ। ਉੱਥੋਂ ਡਾਕਟਰਾਂ ਨੇ ਉਹਨੂੰ ਰੈਫਰ ਕਰਤਾ। ਛੋਟੀ ਜਿਹੀ ਗੱਲ ਤੋਂ ਛੋਟੀ ਜਿਹੀ ਗੱਲ ਤੋਂ ਇਹਨਾਂ ਦੋ ਅਹ ਦੋ ਤਿੰਨਾਂ ਜਣਾਂ ਦਾ ਆਪਸ ਵਿੱਚ ਝਗੜਾ ਆਇਆ ਤੇ ਤੇ ਉਹਨੇ ਇੱਕ ਜਣੇ ਨੇ ਦੁਕਾਨ ਤੋਂ ਫੜ ਕੇ ਪਰਮਜੀਤ ਦੇ ਸਿਰ ਦੇ ਵਿੱਚ ਇੱਕ ਪਾਈਪ ਟਾਈਪ ਰਾਡ ਜੀ ਸੀਗੀ, ਉਹ ਮਾਰੀ, ਜਿਹਦੇ ਨਾਲ ਉਹ ਸੜਕ ਤੇ ਡਿੱਗ ਪਿਆ ਸੀ ਤੇ ਤੁਰੰਤ ਜਿਹੜਾ ਉਹਨੂੰ ਮੁੜ ਕੇ ਇੱਥੇ ਸੀਜ਼ਨ ਹਸਪੀਟਲ ਖੜਿਆ ਸੀ, ਲੇਕਿਨ ਹੈਡ ਇੰਜਰੀ ਹੋਣ ਕਰਕੇ ਉਹਨਾਂ ਨੇ ਕਹਿਤਾ ਵੀ ਇਹਨੂੰ ਰੈਫਰ ਕਰ ਦਿਓ। ਫਿਰ ਉਹ ਅੰਮ੍ਰਿਤਸਰ ਲੈ ਗਏ ਸੀਗੇ ਤੇ ਅਸੀਂ ਉਹਦਾ ਅਨਫਿਟ ਆ, ਡਾਕਟਰ ਜਦੋਂ ਉਹਨੂੰ ਫਿੱਟ ਦਿੰਦਾ ਹੈ ਤੇ ਅੱਜ ਉਹਦੀ ਸਟੇਟਮੈਂਟ ਅਸੀਂ ਲਿਖ ਲਈ ਹੋਈ ਹੈ ਤੇ ਅਹ, ਜਿਹੜਾ ਮੁਕੱਦਮਾ ਦਰਜ ਕਰਕੇ ਤੇ ਜਿਹੜੇ ਦੋਸ਼ੀ ਇਹਦੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਾਂਗੇ। ਗ੍ਰਿਫਤਾਰ ਕਰਕੇ ਉਹਨਾਂ ਨੂੰ ਅਹ, ਜਿਹੜੀ ਉਹਨਾਂ ਨੇ ਇਹ ਕਾਰਗੁਜ਼ਾਰੀ ਕੀਤੀ ਆ ਗਲਤ, ਉਹਦੀ ਉਹਨਾਂ ਨੂੰ ਮ, ਪੂਰੀ ਤੋਂ ਪੂਰੀ ਸਜ਼ਾ ਦਵਾਈ ਜਾਊਗੀ ਤੇ ਛੇਤੀ ਮੁਕੱਦਮੇ ਦੀ ਤਫਤੀਸ਼ ਜਿਹੜੀ ਆ ਉਹ ਚੰਗੇ ਢੰਗ ਨਾਲ ਕਰਕੇ ਤੇ ਇਹਦਾ ਚਲਾਨ ਜਿਹੜਾ ਅਦਾਲਤ 'ਚ ਦਿੱਤਾ ਜਾਊਗਾ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੁਰਾਣੀ ਰੰਜਿਸ਼ ਆ, ਉਹਨਾਂ ਨੇ ਇਹਨਾਂ ਦੇ ਕੋਈ ਦੇਹ ਵਪਾਰ ਦਾ ਧੰਦਾ ਕਰਦੇ ਤੇ ਉਸ ਤੋਂ ਡੱਕਿਆ ਸੀਗਾ, ਉਹਦੀ ਰੰਜਿਸ਼ ਕੱਢੀ ਇਹਨਾਂ ਨੇ।
ਇਹੋ ਜੀ ਕੋਈ ਗੱਲ ਮੌਕੇ ਤੇ ਸਾਹਮਣੇ ਨਹੀਂ ਸੀ ਆਈ। ਮੈਂ ਮੌਕੇ ਤੇ ਸੀਗਾ, ਮੈਨੂੰ ਜੋ ਮੌਕੇ ਤੇ ਪਤਾ ਲੱਗਿਆ ਸੀਗਾ ਕਿ ਮੋਟਰਾਂ ਬੰਨਣ ਦਾ ਕੰਮ ਕਰਦੇ ਆ ਜਿਹੜੇ ਹਮਲਾਵਰ ਸੀਗੇ, ਉੱਥੇ ਇਹ ਮੋਟਰਸਾਈਕਲ ਤੇ ਆਏ ਸੀਗੇ। ਲੰਗ ਮੋਟਰਸਾਈਕਲ ਰੋਕਣ ਤੋਂ, ਲੰਘਾਉਣ ਤੋਂ ਇਹਨਾਂ ਦਾ ਛੋਟਾ ਮੋਟਾ ਤਕਰਾਰ ਹੋਇਆ। ਜਿਹੜਾ ਤਕਰਾਰ ਸੀਗਾ ਉਹ ਅਹ, ਲੜਾਈ 'ਚ ਬਦਲ ਗਿਆ, ਸਹਿਣਸ਼ੀਲਤਾ ਲੋਕਾਂ 'ਚ ਖਤਮ ਹੋ ਗਈ ਹੈ ਤੇ ਤੁਰੰਤ ਹੀ ਜਿਹੜਾ ਵਾ ਉਹਨੇ ਇੱਕੋ ਹੀ ਸੱਟ ਮਾਰੀ ਆ। ਇੱਕ ਉਹਦੇ ਅੱਖ ਤੇ ਡਿੱਗਣ ਲੱਗਿਆ ਲੱਗੀ ਆ, ਇੱਕ ਉਹਦੇ ਸੱਟ ਵੱਜੀ ਆ, ਉਹ ਡਿੱਗ ਪਿਆ, ਮੁੜ ਕੇ ਇਹ ਭੱਜ ਗਏ ਆ। ਅਸੀਂ ਉਹਨੂੰ ਉਹਨਾਂ ਚਿਰ ਨੂੰ ਮੌਕੇ ਤੇ ਪਹੁੰਚ ਗਏ। ਅਸੀਂ ਉਹਨੂੰ ਫਟਾਫਟ, ਸਾਡਾ ਕੰਮ ਹੁੰਦਾ ਪਹਿਲਾਂ ਸਭ ਤੋਂ ਮੁੱਢਲੀ ਸਹਾਇਤਾ ਦਿੱਤੀ ਜਾਵੇ, ਡਾਕਟਰੀ ਸਹਾਇਤਾ ਦੇਣ ਵਾਸਤੇ ਉਹਨੂੰ ਤੁਰੰਤ ਜਿਹੜਾ ਅਸੀਂ ਹਸਪੀਟਲ ਭੇਜਿਆ ਸੀਗਾ ਤੇ ਅਹ, ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ। ਬਿਲਕੁਲ ਠੀਕ ਹੈ ਸਰ।
Star News Punjabi TV ਦੇ ਲਈ ਨਰਿੰਦਰ ਗੁਪਤਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.